ਔਰ ਸਮਾਜ ਵਿੱਚ ਇੱਕ ਨਵੀਂ ਪਿਰਤ ਪਾਈ ਹੈ ਕਿ ਛੋ- ਅਹ ਗਰੀਬ ਬੱਚੇ ਜਿਹੜੇ ਜਿਨ੍ਹਾਂ ਦੇ ਮਾਪੇ ਯੋਗ ਨਹੀਂ ਹੁੰਦੇ ਸ਼ਾਦੀਆਂ ਕਰਨ ਦੇ, ਉਹਨਾਂ ਦੀਆਂ ਸ਼ਾਦੀਆਂ ਕਰਕੇ ਨੇ ਬਹੁਤ ਇੱਕ ਪਰਮਾਤਮਾ ਦੀ ਸੇਵਾ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਵੀਹ ਜਨਵਰੀ ਨੂੰ ਪਿਛਲੇ ਸਾਲ ਦੀ ਤਰ੍ਹਾਂ ਅਸੀਂ ਛੱਬੀ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ। ਅੱਜ ਇਹ ਜੋ ਸ਼ਾਦੀਆਂ ਦਾ ਪ੍ਰੋਗਰਾਮ ਆ, ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਕਰਵਾਇਆ ਗਿਆ।
ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਜੋ ਛੱਬੀ ਲੜਕੀਆਂ ਦੇ ਬਹੁਤ ਸ਼ੁਭ ਕਾਰਜ ਕੀਤਾ ਜਾ ਰਿਹਾ ਸੀ, ਉਹਨਾਂ ਦੀ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਉਹਨਾਂ ਦੇ ਪ੍ਰਧਾਨ ਸਰਦਾਰ ਅੰਗਰੇਜ਼ ਸਿੰਘ ਔਰ ਉਹਨਾਂ ਦੇ ਸਮੂਹ ਸਾਥੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਦਿਲੀ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਇੱਕ ਚੰਗਾ ਉੱਦਮ ਕੀਤਾ।
ਨਾਮ ਸਿੰਘ ਮਨਸੂਰ ਦੇਵਾ, ਜੋ ਕਿ ਅੱਜ ਵੀਹ ਜਨਵਰੀ ਨੂੰ ਪਿਛਲੇ ਸਾਲ ਦੀ ਤਰ੍ਹਾਂ ਅਸੀਂ ਛੱਬੀ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ। ਅੱਜ ਇਹ ਜੋ ਸ਼ਾਦੀਆਂ ਦਾ ਪ੍ਰੋਗਰਾਮ ਆ, ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਸਮੂਹ ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਅਤੇ ਨਗਰ ਨਿਵਾਸੀਆਂ ਦਾ ਵੀ ਤੇ ਸਮੁੱਚੇ ਇਲਾਕੇ ਦਾ ਵੀ ਇਸ ਦੇ ਵਿੱਚ ਸਹਿਯੋਗ ਆ, ਜਿਸ ਦੇ ਵਿੱਚ ਦੂਰੋਂ ਨੇੜੋਂ ਸੰਗਤਾਂ ਅਤੇ ਹੋਰ ਸਾਰੇ ਵੀਰ ਇੱਥੇ ਵੱਧ ਤੋਂ ਵੱਧ ਹਾਜ਼ਰੀ ਲਵਾਈ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ।
ਇਹਨਾਂ ਵਿਆਹ ਵਾਲੇ ਜੋੜਿਆਂ ਨੂੰ ਕੋਈ ਸਮਾਨ ਵਗੈਰਾ ਵੀ ਦਿੱਤਾ?
ਹਾਂਜੀ, ਇਹਨਾਂ ਨੂੰ ਜੋ ਵੀ ਘਰੇਲੂ ਸਮਾਨ ਆ, ਇੱਕ ਘਰ ਦੇ ਵਿੱਚ ਵਰਤਣ ਵਾਲੀਆਂ ਜਿੰਨੀਆਂ ਵੀ ਚੀਜ਼ਾਂ, ਬੈੱਡ ਤੇ ਪੇਟੀ, ਅਲਮਾਰੀ, ਜੋ ਵੀ ਘਰ ਵਿੱਚ ਵਰਤਣ ਵਾਲੀਆਂ ਚੀਜ਼ਾਂ ਸਾਰੀਆਂ ਦਿੱਤੀਆਂ।
ਬਹੁਤ ਹੀ ਅੱਜ ਮੁਬਾਰਕ ਦੇਣਾ ਹੈ ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਅੱਜ ਜੋ ਛੱਬੀ ਬੱਚਿਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ। ਅਸੀਂ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਹਲਕਾ ZIRA ਵੱਲੋਂ ਸਰਦਾਰ ਕੁਲਬੀਰ ਸਿੰਘ ZIRA, ਸਾਬਕਾ ਐਮਐਲਏ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ZIRA, ਅਸੀਂ ਉਹਨਾਂ ਦੀ ਗੈਰ ਉਹ ਅੱਜ ਕਿਸੇ ਬਹੁਤ ਆਪਦੇ ਜ਼ਰੂਰੀ ਫੰਕਸ਼ਨ ਤੇ ਬਾਹਰ ਗਏ ਆ। ਪਹਿਲਾਂ ਸਵੇਰੇ ਹਾਜ਼ਰੀ ਲਵਾ ਕੇ ਗਏ ਸੀ, ਲੇਕਿਨ ਅਸੀਂ ਸਮੁੱਚੇ ਉਹਨਾਂ ਦੇ ਸਾਥੀ ਇੱਥੇ ਪਹੁੰਚੇ ਹੈ। ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਜੋ ਛੱਬੀ ਲੜਕੀਆਂ ਦੇ ਬਹੁਤ ਸ਼ੁਭ ਕਾਰਜ ਕੀਤਾ ਜਾ ਰਿਹਾ ਸੀ, ਉਹਨਾਂ ਦੀ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਉਹਨਾਂ ਦੇ ਪ੍ਰਧਾਨ ਸਰਦਾਰ ਅੰਗਰੇਜ਼ ਸਿੰਘ ਔਰ ਉਹਨਾਂ ਦੇ ਸਮੂਹ ਸਾਥੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਦਿਲੀ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਇੱਕ ਚੰਗਾ ਉੱਦਮ ਕੀਤਾ ਔਰ ਸਮਾਜ ਵਿੱਚ ਇੱਕ ਨਵੀਂ ਪਿਰਤ ਪਾਈ ਹੈ ਕਿ ਛੋ- ਅਹ ਗਰੀਬ ਬੱਚੇ ਜਿਹੜੇ ਜਿਨ੍ਹਾਂ ਦੇ ਮਾਪੇ ਯੋਗ ਨਹੀਂ ਹੁੰਦੇ ਸ਼ਾਦੀਆਂ ਕਰਨ ਦੇ, ਉਹਨਾਂ ਦੀਆਂ ਸ਼ਾਦੀਆਂ ਕਰਕੇ ਨੇ ਬਹੁਤ ਇੱਕ ਪਰਮਾਤਮਾ ਦੀ ਸੇਵਾ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਇੱਕ ਵਾਰੀ ਫਿਰ ਆਪਦੇ ਵੱਲੋਂ ਸਰਦਾਰ ਅੰਗਰੇਜ਼ ਰਿਸ਼ਪਾਲ ਸਿੰਘ ਜੀ, ਸਾਡੇ ਸਾਬਕਾ ਨਗਰ ਕੌਂਸਲ ਪ੍ਰਧਾਨ, ਜੋੜਾ ਸਾਹਿਬ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ, ਅਸੀਂ ਸਮੁੱਚੇ ਸਾਥੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ।
ਸਾਰਿਆਂ ਨੂੰ ਮੈਂ ਮੈਂ ਪ੍ਰਧਾਨ ਅੰਗਰੇਜ਼ ਸਿੰਘ, ਬਾਬਾ ਮਨਸਾਗਰ ਸੇਵਾ ਸੁਸਾਇਟੀ। ਤੇ ਜੋ ਵੀ ਅਸੀਂ ਅੱਜ ਕਾਰਜ ਕਰ ਰਹੇ ਹਾਂ, ਛੱਬੀ ਲੜਕੀਆਂ ਦੀਆਂ ਸ਼ਾਦੀਆਂ, ਅੱਗੇ ਤੋਂ ਵੀ ਅਸੀਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਕਰਾਂਗੇ। ਸਾਡੇ ਸਾਨੂੰ ਐਨ ਆਰ ਆਈ ਵੀਰਾਂ ਦਾ ਸਹਿਯੋਗ ਤੇ ਨਗਰ ਵਾਸੀਆਂ ਦਾ ਫੁੱਲ ਸਹਿਯੋਗ ਰਿਹਾ। ਅਸੀਂ ਸਾਰੇ ਹੀ ਲੋਕਾਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਸਾਡਾ ਸਾਰੇ ਵੀਰ ਸਾਥ ਦੇਣ। ਧੰਨਵਾਦ।
ਔਰ ਸਮਾਜ ਵਿੱਚ ਇੱਕ ਨਵੀਂ ਪਿਰਤ ਪਾਈ ਹੈ ਕਿ ਛੋ- ਅਹ ਗਰੀਬ ਬੱਚੇ ਜਿਹੜੇ ਜਿਨ੍ਹਾਂ ਦੇ ਮਾਪੇ ਯੋਗ ਨਹੀਂ ਹੁੰਦੇ ਸ਼ਾਦੀਆਂ ਕਰਨ ਦੇ, ਉਹਨਾਂ ਦੀਆਂ ਸ਼ਾਦੀਆਂ ਕਰਕੇ ਨੇ ਬਹੁਤ ਇੱਕ ਪਰਮਾਤਮਾ ਦੀ ਸੇਵਾ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਵੀਹ ਜਨਵਰੀ ਨੂੰ ਪਿਛਲੇ ਸਾਲ ਦੀ ਤਰ੍ਹਾਂ ਅਸੀਂ ਛੱਬੀ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ। ਅੱਜ ਇਹ ਜੋ ਸ਼ਾਦੀਆਂ ਦਾ ਪ੍ਰੋਗਰਾਮ ਆ, ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਕਰਵਾਇਆ ਗਿਆ।
ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਜੋ ਛੱਬੀ ਲੜਕੀਆਂ ਦੇ ਬਹੁਤ ਸ਼ੁਭ ਕਾਰਜ ਕੀਤਾ ਜਾ ਰਿਹਾ ਸੀ, ਉਹਨਾਂ ਦੀ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਉਹਨਾਂ ਦੇ ਪ੍ਰਧਾਨ ਸਰਦਾਰ ਅੰਗਰੇਜ਼ ਸਿੰਘ ਔਰ ਉਹਨਾਂ ਦੇ ਸਮੂਹ ਸਾਥੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਦਿਲੀ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਇੱਕ ਚੰਗਾ ਉੱਦਮ ਕੀਤਾ।
ਨਾਮ ਸਿੰਘ ਮਨਸੂਰ ਦੇਵਾ, ਜੋ ਕਿ ਅੱਜ ਵੀਹ ਜਨਵਰੀ ਨੂੰ ਪਿਛਲੇ ਸਾਲ ਦੀ ਤਰ੍ਹਾਂ ਅਸੀਂ ਛੱਬੀ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ। ਅੱਜ ਇਹ ਜੋ ਸ਼ਾਦੀਆਂ ਦਾ ਪ੍ਰੋਗਰਾਮ ਆ, ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਸਮੂਹ ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਅਤੇ ਨਗਰ ਨਿਵਾਸੀਆਂ ਦਾ ਵੀ ਤੇ ਸਮੁੱਚੇ ਇਲਾਕੇ ਦਾ ਵੀ ਇਸ ਦੇ ਵਿੱਚ ਸਹਿਯੋਗ ਆ, ਜਿਸ ਦੇ ਵਿੱਚ ਦੂਰੋਂ ਨੇੜੋਂ ਸੰਗਤਾਂ ਅਤੇ ਹੋਰ ਸਾਰੇ ਵੀਰ ਇੱਥੇ ਵੱਧ ਤੋਂ ਵੱਧ ਹਾਜ਼ਰੀ ਲਵਾਈ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ।
ਇਹਨਾਂ ਵਿਆਹ ਵਾਲੇ ਜੋੜਿਆਂ ਨੂੰ ਕੋਈ ਸਮਾਨ ਵਗੈਰਾ ਵੀ ਦਿੱਤਾ?
ਹਾਂਜੀ, ਇਹਨਾਂ ਨੂੰ ਜੋ ਵੀ ਘਰੇਲੂ ਸਮਾਨ ਆ, ਇੱਕ ਘਰ ਦੇ ਵਿੱਚ ਵਰਤਣ ਵਾਲੀਆਂ ਜਿੰਨੀਆਂ ਵੀ ਚੀਜ਼ਾਂ, ਬੈੱਡ ਤੇ ਪੇਟੀ, ਅਲਮਾਰੀ, ਜੋ ਵੀ ਘਰ ਵਿੱਚ ਵਰਤਣ ਵਾਲੀਆਂ ਚੀਜ਼ਾਂ ਸਾਰੀਆਂ ਦਿੱਤੀਆਂ।
ਬਹੁਤ ਹੀ ਅੱਜ ਮੁਬਾਰਕ ਦੇਣਾ ਹੈ ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਅੱਜ ਜੋ ਛੱਬੀ ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ। ਅਸੀਂ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਹਲਕਾ ZIRA ਵੱਲੋਂ ਸਰਦਾਰ ਕੁਲਬੀਰ ਸਿੰਘ ZIRA, ਸਾਬਕਾ ਐਮਐਲਏ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ZIRA, ਅਸੀਂ ਉਹਨਾਂ ਦੀ ਗੈਰ, ਉਹ ਅੱਜ ਕਿਸੇ ਬਹੁਤ ਆਪਦੇ ਜ਼ਰੂਰੀ ਫੰਕਸ਼ਨ ਤੇ ਬਾਹਰ ਗਏ ਆ। ਪਹਿਲਾਂ ਸਵੇਰੇ ਹਾਜ਼ਰੀ ਲਵਾ ਕੇ ਗਏ ਸੀ, ਲੇਕਿਨ ਅਸੀਂ ਸਮੁੱਚੇ ਉਹਨਾਂ ਦੇ ਸਾਥੀ ਇੱਥੇ ਪਹੁੰਚੇ ਹੈ। ਬਾਬਾ ਮਨਸਾਗਰ ਸੇਵਾ ਸੁਸਾਇਟੀ ਵੱਲੋਂ ਜੋ ਛੱਬੀ ਲੜਕੀਆਂ ਦੇ ਬਹੁਤ ਸ਼ੁਭ ਕਾਰਜ ਕੀਤਾ ਜਾ ਰਿਹਾ ਸੀ, ਉਹਨਾਂ ਦੀ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਉਹਨਾਂ ਦੇ ਪ੍ਰਧਾਨ ਸਰਦਾਰ ਅੰਗਰੇਜ਼ ਸਿੰਘ ਔਰ ਉਹਨਾਂ ਦੇ ਸਮੂਹ ਸਾਥੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਦਿਲੀ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਇੱਕ ਚੰਗਾ ਉੱਦਮ ਕੀਤਾ ਔਰ ਸਮਾਜ ਵਿੱਚ ਇੱਕ ਨਵੀਂ ਪਿਰਤ ਪਾਈ ਹੈ ਕਿ ਛੋ- ਅਹ ਗਰੀਬ ਬੱਚੇ ਜਿਹੜੇ ਜਿਨ੍ਹਾਂ ਦੇ ਮਾਪੇ ਯੋਗ ਨਹੀਂ ਹੁੰਦੇ ਸ਼ਾਦੀਆਂ ਕਰਨ ਦੇ, ਉਹਨਾਂ ਦੀਆਂ ਸ਼ਾਦੀਆਂ ਕਰਕੇ ਨੇ ਬਹੁਤ ਇੱਕ ਪਰਮਾਤਮਾ ਦੀ ਸੇਵਾ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਇੱਕ ਵਾਰੀ ਫਿਰ ਆਪਦੇ ਵੱਲੋਂ ਸਰਦਾਰ ਅੰਗਰੇਜ਼ ਰਿਸ਼ਪਾਲ ਸਿੰਘ ਜੀ, ਸਾਡੇ ਸਾਬਕਾ ਨਗਰ ਕੌਂਸਲ ਪ੍ਰਧਾਨ, ਜੋੜਾ ਸਾਹਿਬ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ, ਅਸੀਂ ਸਮੁੱਚੇ ਸਾਥੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ।
ਸਾਰਿਆਂ ਨੂੰ ਮੈਂ ਮੈਂ ਪ੍ਰਧਾਨ ਅੰਗਰੇਜ਼ ਸਿੰਘ ਬਾਬਾ ਮਨਸਾਗਰ ਸੇਵਾ ਸੁਸਾਇਟੀ, ਤੇ ਜੋ ਵੀ ਅਸੀਂ ਅੱਜ ਕਾਰਜ ਕਰ ਰਹੇ ਹਾਂ, ਛੱਬੀ ਲੜਕੀਆਂ ਦੀਆਂ ਸ਼ਾਦੀਆਂ, ਅੱਗੇ ਤੋਂ ਵੀ ਅਸੀਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਕਰਾਂਗੇ। ਸਾਡੇ ਸਾਨੂੰ ਐਨ ਆਰ ਆਈ ਵੀਰਾਂ ਦਾ ਸਹਿਯੋਗ ਤੇ ਨਗਰ ਵਾਸੀਆਂ ਦਾ ਫੁੱਲ ਸਹਿਯੋਗ ਰਿਹਾ। ਅਸੀਂ ਸਾਰੇ ਹੀ ਲੋਕਾਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਸਾਡਾ ਸਾਰੇ ਵੀਰ ਸਾਥ ਦੇਣ। ਧੰਨਵਾਦ।